ਤੁਸੀਂ ਅਕਸਰ ਦੇਖਿਆ ਹੋਊਗਾ ਜਹਾਜ਼ਾਂ ਦਾ ਸਫ਼ਰ, ਕਿ ਜਹਾਜ਼ਾਂ ਵਿੱਚ ਲੋਕ ਜਿਹੜੇ ਬੈਠ ਕੇ ਜਾਂਦੇ ਨੇ ਵਿਦੇਸ਼ਾਂ ਦੀ ਧਰਤੀ ਤੇ। ਪਰ ਤੁਹਾਨੂੰ ਇੱਕ ਸਰਦਾਰ ਜੀ ਦੀ ਕਾਮਯਾਬੀ ਦਿਖਾਵਾਂਗੇ, ਜਿਹੜੇ ਕਿ ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ ਜਿਹੜੇ ਕਿ ਆਲੂ ਵਾਲੇ, ਉਹਨਾਂ ਨੇ ਤੰਦੂਰ ਤੋਂ ਲਗਾ ਕੇ ਜਿਹੜੇ ਕਿ ਅੱਜ ਵਿਦੇਸ਼ਾਂ ਦੀ ਧਰਤੀ ਤੇ ਜਹਾਜ਼ ਰਾਹੀਂ ਭੇਜਦੇ ਨੇ।
ਤਾਂ ਮੇਰੀ ਸ਼ੁਰੂ ਤੋਂ ਇੱਕੋ ਹੀ ਸੋਚ ਰਹੀ ਸੀ ਕੁਛ ਨਾ ਕੁਛ ਨਵਾਂ ਕਰਨ ਦੀ ਔਰ ਫੂਡ ਇੰਡਸਟਰੀ 'ਚ ਕਰਨ ਦੀ। ਫੂਡ ਇੰਡਸਟਰੀ 'ਚ ਕਰਦਿਆਂ ਕਰਦਿਆਂ ਮੈਂ ਵਿਦੇਸ਼ਾਂ ਤੱਕ ਵੀ ਚਲਾ ਗਿਆ, ਖੁਦ ਕੰਮ ਕਰਕੇ ਆਇਆ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਮੈਨੂੰ ਕਾਫੀ ਸਰਟੀਫਿਕੇਟ ਮਿਲੇ ਆ।
ਕਹਿੰਦੇ ਵੀ ਜਦੋਂ ਕਿਤੇ ਵਿਦੇਸ਼ਾਂ ਦੀ ਧਰਤੀ ਤੇ ਕੋਈ ਫੰਕਸ਼ਨ ਹੁੰਦਾ, ਕੋਈ ਉੱਥੇ ਪਾਰਟੀ ਹੁੰਦੀ ਆ, ਕਹਿੰਦੇ ਤੁਹਾਡੇ ਕੁਲਚਿਆਂ ਦੀ ਡਿਮਾਂਡ ਵੱਧ ਜਾਂਦੀ ਆ। ਕਹਿੰਦੇ ਉੱਥੋਂ ਫੋਨ ਆਉਂਦਾ ਵੀ 50 ਕੁਲਚੇ ਲਾ ਦਿਓ, 100 ਕੁਲਚਾ ਲਾ ਦਿਓ।
ਤਕਰੀਬਨ ਮੇਰੇ ਖਿਆਲ ਨਾਲ, ਜਿੱਥੋਂ ਤੱਕ ਮੇਰਾ ਖਿਆਲ ਆ, ਹੁਣ ਤੱਕ ਨਾ 3 ਕਿ 4 ਵਾਰੀ ਕੁਲਚੇ ਬਾਹਰ ਬਲਕ ਕੁਆਂਟੀਟੀ 'ਚ ਚਲੇ ਗਏ ਹੋਏ ਆ। ਇੰਡੀਆ 'ਚ ਜਾਂਦੇ ਨੇ, ਇੰਡੀਆ 'ਚ 100 100, 50 50, 10 10, 20 20 ਤੇ ਜਾਂਦੇ। 200 ਤੱਕ ਕੁਲਚਾ ਸਾਡਾ ਦਿੱਲੀ ਚਲਾ ਗਿਆ ਵਾ। ਉਹਨਾਂ ਕਾਰਪੋਰੇਟ ਦੇ ਵਿੱਚ ਆਪਣੇ ਸਟਾਫ ਨੂੰ ਹੀ ਟਰੀਟ ਕਰਾਇਆ। ਤੁਸੀਂ ਇੱਕ ਮਿਹਨਤ ਬਣਾ ਕੇ ਚੱਲੋ, ਤੁਸੀਂ ਰਸਤੇ ਤੇ ਨਿਕਲੋ ਤੇ ਸਹੀ, ਵੇਖਿਓ ਤੁਹਾਨੂੰ ਥੋੜ੍ਹੇ ਜਿਹੇ ਰੋੜਿਆਂ ਬਾਅਦ ਤੁਹਾਨੂੰ ਆਪਣੇ ਆਪ ਹੀ ਫੁੱਲ ਆ ਜਾਣੇ ਤੁਹਾਡੇ ਪੈਰਾਂ ਥੱਲੇ। ਪਹਿਲਾਂ ਤੁਹਾਨੂੰ ਕੰਡੇ ਹੀ ਲੱਗਣੇ ਆ, ਜੇ ਤੁਸੀਂ ਕੰਡੇ ਸਹਾਰ ਸਕਦੇ ਹੋ ਤੇ ਫੁੱਲਾਂ ਦਾ ਆਨੰਦ ਵੀ ਤੁਸੀਂ ਮਾਣੋਗੇ। ਕੋਈ ਅੰਮ੍ਰਿਤਸਰ ਆਂਦਾ, ਮੈਂ ਬਾਹਰ ਹੈਗਾ ਤੇ ਮੇਰਾ ਕੋਈ ਦੋਸਤ ਗਿਆ ਤੇ ਮੈਂ ਸਪੈਸ਼ਲੀ ਕਹਿੰਦਾ, ਭਈ ਅੰਮ੍ਰਿਤਸਰੋਂ ਤੈਨੂੰ ਇੱਕ ਪਾਰਸਲ ਕੁਲਚਿਆਂ ਦਾ ਮਿਲਣਾ ਹੀ, ਤੂੰ ਉੱਥੋਂ ਲੈ ਕੇ ਆਣਾ ਹੀ, ਤੇਰੇ ਤੱਕ ਪਹੁੰਚ ਦੇਗਾ। ਮਤਲਬ ਵੀ ਇਸ ਤਰ੍ਹਾਂ ਲੋਕਾਂ ਤੱਕ ਸਾਡੀ ਇੱਕ ਪਹਿਚਾਣ ਖੜੀ ਹੋ ਗਈ ਕਿ ਅੰਮ੍ਰਿਤਸਰ 'ਚ ਇੱਕ ਬੰਦਾ ਐਸਾ ਹੈਗਾ ਵਾ ਜੋ ਲੋਕਲ ਇੰਡੀਆ 'ਚ ਤੇ ਇੰਡੀਆ ਤੋਂ ਬਾਹਰ ਆਪਣੇ ਕੁਲਚੇ ਪਹੁੰਚਾ ਰਿਹਾ ਹੈ। ਜਦੋਂ ਸਾਡੇ ਤੇ ਵਕਤ ਸੀ, 2000 ਪਹਿਲਾਂ ਦੀ ਗੱਲ ਕਰਦਾ ਵਾਂ, ਤੇ ਉਦੋਂ ਲੋਕੀ ਸਾਡੇ ਨਾਲ ਮਿਲਣਾ ਵੀ ਨਹੀਂ ਪਸੰਦ ਕਰਦੇ ਤੇ ਕਿਤੇ ਇਹ ਨਾ ਕਹਿ ਦੇਣ, ਕਿਤੇ ਕੋਈ ਮੰਗ ਨਾ ਪਾ ਦੇਣ। ਤੇ ਅੱਜ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੋਈ ਆ, ਅੱਜ ਉਹ ਲੋਕ ਮਿਲਣ ਆ ਰਹੇ ਨੇ, ਉਹ ਲੋਕ ਮੇਰੇ ਨਾਲ ਬੈਠਣਾ ਚਾਹ ਰਹੇ, ਮੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ, ਜਿਹੜੇ ਲੋਕ ਮੇਰੇ ਤੋਂ ਭੱਜਦੇ ਹੁੰਦੇ ਸੀ ਕਿ ਇਹ ਤੇ ਮਤਲਬ ਵੀ ਇਹਦੇ ਨਾਲ ਤੇ ਖਤਮ ਹੈ ਕਹਾਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post. ਤੁਸੀਂ ਅਕਸਰ ਦੇਖਿਆ ਹੋਊਗਾ ਜਹਾਜ਼ਾਂ ਦਾ ਸਫ਼ਰ, ਕਿ ਜਹਾਜ਼ਾਂ ਵਿੱਚ ਲੋਕ ਜਿਹੜੇ ਬੈਠ ਕੇ ਜਾਂਦੇ ਨੇ ਵਿਦੇਸ਼ਾਂ ਦੀ ਧਰਤੀ ਤੇ। ਪਰ ਤੁਹਾਨੂੰ ਇੱਕ ਸਰਦਾਰ ਜੀ ਦੀ ਕਾਮਯਾਬੀ ਦਿਖਾਵਾਂਗੇ, ਜਿਹੜੇ ਕਿ ਅੰਮ੍ਰਿਤਸਰ ਦੇ ਮਸ਼ਹੂਰ ਕੁਲਚੇ ਜਿਹੜੇ ਕਿ ਆਲੂ ਵਾਲੇ, ਉਹਨਾਂ ਨੇ ਤੰਦੂਰ ਤੋਂ ਲਗਾ ਕੇ ਜਿਹੜੇ ਕਿ ਅੱਜ ਵਿਦੇਸ਼ਾਂ ਦੀ ਧਰਤੀ ਤੇ ਜਹਾਜ਼ ਰਾਹੀਂ ਭੇਜਦੇ ਨੇ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਅਮਨ ਜੀ, ਅਮਨ ਖਾਲਸਾ ਜੀ, ਜਿਹੜੇ ਕਿ ਖਾਲਸਾ ਕੁਲਚੇ ਵਾਲੇ ਨੇ। ਗੱਲਬਾਤ ਕਰਾਂਗੇ ਵੀਰ ਜੀ ਦੇ ਨਾਲ ਵੀ। ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ Nirpakh Post channel.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਮਨ ਜੀ, ਸਫ਼ਰ ਸ਼ੁਰੂ ਕਰ ਦਿੱਤਾ ਤੁਸੀਂ, ਰੇਹੜੀ ਤੋਂ ਸਫ਼ਰ ਸ਼ੁਰੂ ਕੀਤਾ, ਤੰਦੂਰ ਤੋਂ। ਅੱਜ ਤੁਹਾਡੇ ਹੱਥ ਦੇ ਬਣਾਏ ਹੋਏ ਕੁਲਚੇ ਵਿਦੇਸ਼ਾਂ ਦੀ ਧਰਤੀ ਜਾ ਰਹੇ ਨੇ, ਜਹਾਜ਼ ਰਾਹੀਂ ਸਫ਼ਰ ਕਰਕੇ। ਕਿਸ ਤਰ੍ਹਾਂ ਇੰਨੀ ਮਿਹਨਤ ਕਰਕੇ ਜਿਹੜੇ ਇਸ ਪਹੁੰਚੇ ਮੁਕਾਮ ਤੱਕ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਫਿਰ ਮੈਂ ਅਮਨ ਖਾਲਸਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਜੀ। ਜੀ ਆਇਆਂ ਨੂੰ। ਜਿਹੜੇ ਵੀ ਇਹ ਚੈਨਲ ਦੇਖ ਰਹੇ ਨੇ, ਮੈਂ ਉਹਨਾਂ ਨੂੰ ਆਪਣੇ ਤਰੱਕੀ ਦੇ ਸਫ਼ਰ, ਜ਼ਮੀਨ ਤੋਂ ਲੈ ਕੇ ਤਰੱਕੀ ਤੱਕ ਦਾ ਸਫ਼ਰ ਜਿਹੜਾ ਅੱਜ ਮੈਨੂੰ 32 33 ਸਾਲ ਹੋ ਗਏ ਕੰਮ ਕਰਦਿਆਂ ਨੂੰ। ਅਸੀਂ ਰੇਹੜੀ ਤੇ ਸਾਂ, ਰੇਹੜੀ ਤੋਂ ਦੁਕਾਨ ਤੇ ਆਏ, ਦੁਕਾਨ ਤੋਂ ਰੈਸਟੋਰੈਂਟ ਤੱਕ ਆ ਗਏ ਹਾਂ। ਤਾਂ ਮੇਰੀ ਸ਼ੁਰੂ ਤੋਂ ਇੱਕੋ ਹੀ ਸੋਚ ਰਹੀ ਸੀ ਕੁਛ ਨਾ ਕੁਛ ਨਵਾਂ ਕਰਨ ਦੇ ਔਰ ਫੂਡ ਇੰਡਸਟਰੀ 'ਚ ਹੀ ਕਰਨ ਦੀ। ਫੂਡ ਇੰਡਸਟਰੀ 'ਚ ਕਰਦਿਆਂ ਕਰਦਿਆਂ ਮੈਂ ਵਿਦੇਸ਼ਾਂ ਤੱਕ ਵੀ ਚਲਾ ਗਿਆ, ਖੁਦ ਕੰਮ ਕਰਕੇ ਆਇਆ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਮੈਨੂੰ ਕਾਫੀ ਸਰਟੀਫਿਕੇਟ ਮਿਲੇ ਆ ਫੂਡ ਇੰਡਸਟਰੀ ਦੇ ਵਿੱਚੋਂ। ਔਰ ਅੱਜ ਅਸੀਂ ਆਪਣੇ ਫੂਡ ਨੂੰ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਲੋਕਲ ਤੋਂ ਸ਼ੁਰੂ ਹੋਏ ਪੰਜਾਬ 'ਚ, ਪੰਜਾਬ ਤੋਂ ਇੰਡੀਆ, ਇੰਡੀਆ ਤੋਂ ਫਿਰ ਅਸੀਂ ਬਾਹਰਲੇ ਵਿਦੇਸ਼ਾਂ ਤੱਕ ਵੀ ਸਾਡਾ ਫੂਡ ਜਾਣਾ ਸ਼ੁਰੂ ਹੋ ਗਿਆ। ਔਰ ਅਸੀਂ ਆਪਣੇ ਫੂਡ ਦੇ ਵਿੱਚ ਜੋ ਫੀਚਰ ਪਾਏ ਨੇ, ਉਹਦੇ ਵਿੱਚ 60 ਘੰਟੇ ਅਸੀਂ ਇਹਦੀ ਸ਼ੈਲਫ ਲਾਈਫ ਬਣਾ ਦਿੱਤੀ ਬਿਨਾਂ ਕਿਸੇ ਪ੍ਰੈਜ਼ਰਵੇਟਿਵ ਐਡ ਆਨ ਦੇ।
ਅਮਨਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਪੰਜਾਬੀ ਆਪਣੀ ਵੱਖਰੀ ਪਛਾਣ ਬਣਾਉਂਦੇ ਨੇ ਚਾਹੇ ਜਿੱਥੇ ਵੀ ਜਾਂਦੇ ਨੇ। ਤੁਸੀਂ ਪੰਜਾਬ ਦੀ ਧਰਤੀ ਤੇ ਰਹਿ ਕੇ ਅੱਜ ਆਪਣੀ ਵੱਖਰੀ ਪਛਾਣ ਬਣਾਈ, ਵਿਦੇਸ਼ਾਂ ਤੱਕ ਤੁਹਾਡਾ ਨਾਂ ਹੋ ਗਿਆ। ਮੈਨੂੰ ਲੱਗਦਾ ਜਿਸ ਤਰ੍ਹਾਂ ਤੁਹਾਡਾ ਨਾਂ ਬਣ ਗਿਆ ਵਾ, ਇੰਨੀ ਮਿਹਨਤ ਤੁਸੀਂ ਕੀਤੀ ਆ ਤੇ ਕਹਿੰਦੇ ਪੰਜਾਬੀ ਕੋਈ ਵੱਖਰਾ ਕਰਕੇ ਵਿਖਾਉਂਦੇ ਨੇ, ਅੱਜ ਤੁਸੀਂ ਵੱਖਰਾ ਕਰਕੇ ਵਿਖਾਇਆ। ਜਿਵੇਂ ਗੱਲ ਕੀਤੀ ਵੀ ਤੁਹਾਡੇ ਹੱਥ ਦਾ ਕੁਲਚਾ ਜਿਹੜਾ ਵਾ ਅੱਜ ਤੱਕ ਨਹੀਂ ਸੀ ਕਦੀ ਬਾਹਰ ਵਿਦੇਸ਼ਾਂ ਧਰਤੀ ਗਿਆ। ਜਿਹੜੇ ਸਾਡੇ ਵਿਦੇਸ਼ 'ਚ ਬੈਠੇ ਨੇ ਪੰਜਾਬੀ, ਉਹ ਤਰਸਦੇ ਸੀ, ਕਹਿੰਦੇ ਅੰਮ੍ਰਿਤਸਰ ਦਾ ਕੁਲਚਾ ਖਾਣ ਨੂੰ ਤਰਸਦੇ ਆ, ਨਹੀਂ ਆਇਆ ਜਾਂਦਾ ਕੰਮਾਂ ਕਾਰਾਂ ਕਰਕੇ, ਪਰ ਤੁਸੀਂ ਉਹਨਾਂ ਤੱਕ ਜਿਹੜੇ ਕੁਲਚੇ ਪਹੁੰਚਾ ਦਿੱਤੇ ਆ। ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਖੰਡੇ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਇਹ ਚੀਜ਼ ਮਤਲਬ ਸਿੱਧ ਹੋ ਪਾਈ ਕਿ ਮੈਂ ਸੋਚ ਲਈ, ਮਾਲਕ ਨੇ ਮੇਰੇ ਸੋਝੀ ਪਾਈ, ਉਸ ਸੋਚ ਨੂੰ ਮੈਂ ਇੱਕ ਪਰੋ ਕੇ ਤੇ ਲੋਕਾਂ ਤੱਕ ਪ੍ਰੈਜ਼ੈਂਟ ਕਰ ਦਿੱਤਾ। ਕੁਲਚੇ ਦੀ ਗੱਲ ਰਹੀ, ਸਾਡੇ ਕੁਲਚੇ ਦੀ ਸਪੈਸ਼ਲਿਟੀ ਕੀ ਹੈ ਕਿ ਤੁਸੀਂ ਕਿਤੇ ਵੀ ਅੰਮ੍ਰਿਤਸਰ 'ਚ ਜਾਂ ਬਾਹਰ ਕਿਤੇ ਕੁਲਚਾ ਖਾਓਗੇ ਨਾ, ਡਾਈਨ ਤੇ ਵੀ ਦੋ ਬਾਈਟ ਤੋਂ ਬਾਅਦ ਆ ਕੁਲਚਾ ਨਾ ਰਬਟ ਹੋ ਜਾਂਦਾ, ਚੀੜਾ ਹੋ ਜਾਂਦਾ। ਸਾਡਾ ਕੁਲਚਾ 60 ਘੰਟੇ ਤੱਕ ਵੀ, ਔਰ ਜੇ ਤੁਸੀਂ ਡਾਈਨ ਵੀ ਕਰਦੇ ਹੋ, ਲਾਸਟ ਬਾਈਟ ਤੱਕ ਵੀ ਚੀੜਾ ਨਹੀਂ ਹੁੰਦਾ। ਇਹ ਸਾਡੇ ਫੀਚਰ ਨੇ।
ਅਮਨਦੀਪ ਜੀ, ਕਿੰਨੀ ਕੁ ਸੱਚਾਈ ਆ, ਕਹਿੰਦੇ ਵੀ ਜਦੋਂ ਕਿਤੇ ਵਿਦੇਸ਼ਾਂ ਦੀ ਧਰਤੀ ਤੇ ਕੋਈ ਫੰਕਸ਼ਨ ਹੁੰਦਾ, ਕੋਈ ਉੱਥੇ ਪਾਰਟੀ ਹੁੰਦੀ ਆ, ਕਹਿੰਦੇ ਤੁਹਾਡੇ ਕੁਲਚਿਆਂ ਦੀ ਡਿਮਾਂਡ ਵੱਧ ਜਾਂਦੀ ਆ, ਕਹਿੰਦੇ ਉੱਥੋਂ ਫੋਨ ਆਉਂਦਾ ਵੀ 50 ਕੁਲਚੇ ਲਾ ਦਿਓ, 100 ਕੁਲਚਾ ਲਾ ਦਿਓ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਕਹਿੰਦੇ ਅੱਜ ਵੀ ਤੁਹਾਡੇ ਉੱਥੇ ਕੁਲਚਿਆਂ ਦੀ ਬੜੀ ਮੰਗ ਆ।
ਤਕਰੀਬਨ ਮੇਰੇ ਖਿਆਲ ਨਾਲ, ਜਿੱਥੋਂ ਤੱਕ ਮੇਰਾ ਖਿਆਲ ਆ, ਹੁਣ ਤੱਕ ਨਾ ਤਿੰਨ ਕਿ ਚਾਰ ਵਾਰੀ ਕੁਲਚੇ ਬਾਹਰ ਬਲਕ ਕੁਆਂਟੀਟੀ 'ਚ ਚਲੇ ਗਏ ਹੋਏ ਆ। ਇੰਡੀਆ 'ਚ ਜਾਂਦੇ ਨੇ, ਇੰਡੀਆ 'ਚ 100 100, 50 50, 10 10, 20 20 ਤੇ ਜਾਂਦੇ। 200 ਤੱਕ ਕੁਲਚਾ ਸਾਡਾ ਦਿੱਲੀ ਚਲਾ ਗਿਆ ਵਾ। ਉਹਨਾਂ ਕਾਰਪੋਰੇਟ ਦੇ ਵਿੱਚ ਆਪਣੇ ਸਟਾਫ ਨੂੰ ਹੀ ਟਰੀਟ ਕਰਾਇਆ।
ਤੇ ਮੈਨੂੰ ਦੱਸੋ ਵੀ ਵਿਧੀ ਕਿਸ ਤਰ੍ਹਾਂ ਦੀ ਆ? ਅਸੀਂ ਦੇਖਿਆ ਵੀ ਇਹ ਜਿਹੜਾ ਸਫ਼ਰ ਤੁਸੀਂ ਸ਼ੁਰੂ ਕੀਤਾ ਰੇਹੜੀ ਤੋਂ ਜਹਾਜ਼ ਤੱਕ ਦਾ ਸਫ਼ਰ, ਕਹਿੰਦੇ ਵੀ ਕੁਲਚੇ ਦੀ ਇੰਨੀ ਬੁਨਿਆਦ ਨਹੀਂ ਹੁੰਦੀ, ਕੁਲਚਾ ਖਰਾਬ ਹੋ ਜਾਂਦਾ। ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜੇ ਕੁਲਚੇ ਦੀ ਡਿਮਾਂਡ ਹੁੰਦੀ ਆ, ਵਿਦੇਸ਼ਾਂ ਵੱਲੋਂ ਜੋ ਲੋਕ ਕਰਦੇ ਨੇ ਫੋਨ, ਕਿਸ ਚੀਜ਼ ਦੀ ਕੁਲਚੇ ਦੀ ਡਿਮਾਂਡ ਕਰਦੇ ਨੇ ਵੀ ਕਿਹੜਾ ਕੁਲਚਾ ਜ਼ਿਆਦਾ ਭੇਜਿਆ ਜਾਵੇ? ਤੇ ਜਿਹੜੇ ਰੈਸਪੀ ਹੈ ਤਿਆਰ ਕਿਸ ਤਰ੍ਹਾਂ ਕਰਦੇ ਹੋ, ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ। ਪੈਕਿੰਗ ਸਾਰੀ ਕਿਸ ਤਰ੍ਹਾਂ ਕਰਦੇ ਹੋ, ਚਣੇ ਕਿਸ ਤਰ੍ਹਾਂ ਭੇਜਦੇ ਹੋ, ਕੀ ਕੀ ਵਿਧੀ ਇਹਦੀ?
ਸਾਡੀ ਜੀ ਕੁਝ ਵੱਖਰਾ ਨਹੀਂ ਕਰਦਾ ਮੈਂ, ਕੁਝ ਸਪੈਸ਼ਲਾਈਜ਼ ਨਹੀਂ ਆ। ਮੈਨੂੰ ਮੇਰੇ ਜੋ ਵੱਡਿਆਂ ਨੇ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਨੇ ਜੋ ਮੈਨੂੰ ਵਿਰਾਸਤ 'ਚ ਦਿੱਤਾ ਹੈ, ਮੈਂ ਉਹੀ ਪ੍ਰੈਜ਼ੈਂਟ ਨੂੰ ਜਿਹੜਾ ਹੈ ਨਾ ਇਨੋਵੇਟ ਕਰ ਦਿੱਤਾ। ਜੋ ਮੈਨੂੰ ਮਿਲਿਆ ਸੀ, ਮੈਂ ਆਪਣੇ ਵੱਲੋਂ ਕੋਈ ਐਡ ਔਨ ਨਹੀਂ ਆ, ਸਿਰਫ ਇਹੋ ਹੀ ਇਨੋਵੇਟ ਕੀਤਾ ਹੈ ਕਿ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦਿੱਤਾ ਸੀ ਤੇ ਮੈਂ ਉਹਨੂੰ ਪ੍ਰੈਜੈਂਟੇਸ਼ਨ ਦੇ ਵਿੱਚ ਪ੍ਰੈਜ਼ੈਂਟ ਕਰ ਦਿੱਤਾ, ਬਸ।
ਤੇ ਮੈਨੂੰ ਦੱਸੋ ਵੀ ਕੁਲਚੇ ਦੀ ਕਿਹੜੀ ਕਿਹੜੀ ਡਿਮਾਂਡ ਉੱਥੇ ਜ਼ਿਆਦਾਤਰ ਜਦੋਂ ਫੋਨ ਹੁੰਦਾ, ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਕਰਦੇ ਨੇ? ਅਸੀਂ ਦੇਖਿਆ ਵੀ ਜ਼ਿਆਦਾਤਰ ਅੰਮ੍ਰਿਤਸਰ ਦੇ ਲੋਕ ਜੋ ਹੁੰਦੇ ਨੇ ਜਾਂ ਪੰਜਾਬ ਦੀ ਗੱਲ ਕਰੀਏ, ਉਹ ਆਲੂ ਵਾਲਾ ਕੁਲਚਾ ਜ਼ਿਆਦਾ ਪਸੰਦ ਕਰਦੇ ਨੇ। ਵਿਦੇਸ਼ਾਂ ਦੀ ਧਰਤੀ ਤੇ ਕਿਸ ਚੀਜ਼ ਦੀ ਕੁਲਚੇ ਦੀ ਜ਼ਿਆਦਾ ਮੰਗ ਹੁੰਦੀ ਆ?
ਉਹ ਜ਼ਿਆਦਾਤਰ ਨਾ ਉਹ ਹੈਲਥ ਕੌਂਸ਼ੀਅਸ ਜ਼ਿਆਦਾ ਨੇ। ਆਲੂ ਵਾਲਾ ਤੇ ਮਿਕਸ ਵੈਜ, ਇਹ ਦੋ ਚੀਜ਼ਾਂ ਦੀ ਡਿਮਾਂਡ, ਜਿੰਨੇ ਵੀ ਮੈਂ ਆਰਡਰ ਦੇਖਦਾ ਵਾਂ, ਉਹ ਮਿਕਸ ਵੈਜ ਔਰ ਆਲੂ ਵਾਲਾ ਸਪੈਸ਼ਲ ਜਿਹੜਾ ਹੈ ਨਾ, ਇਹ ਦੋਵੇਂ ਕੁਲਚੇ ਜ਼ਿਆਦਾ ਜਾਂਦੇ ਨੇ। ਪਨੀਰ ਚੀਜ਼ ਨੂੰ ਉਹ ਨਹੀਂ ਪਸੰਦ ਕਰਦੇ ਇੰਨਾ, ਔਰ ਜੋ ਨਾਰਮਲ ਆਲੂ ਵਾਲਾ ਵਾ ਉਹ ਵੀ ਨਹੀਂ ਇੰਨਾ ਕਰਦੇ ਕਿ ਹਾਂ ਆਪਾਂ ਸਪੈਸ਼ਲ ਹੀ ਖਾਈਏ, ਕਿਉਂਕਿ ਉਹਨਾਂ ਵਾਸਤੇ ਬਹੁਤ ਕੋਸਟਲੈਸ ਵਰਕ ਹੈ। 65 ਰੁਪਏ ਤੋਂ ਲੈ ਕੇ ਸਾਡਾ 100 ਰੁਪਏ ਤੱਕ ਦਾ ਕੁਲਚਾ ਹੈਗਾ ਵਾ। ਉਹ ਇੰਨੇ 'ਚ ਇੱਕ ਕੁਲਚਾ ਖਾ ਲਿਆ ਜਾਂ ਵੱਧ ਤੋਂ ਵੱਧ ਡੇਢ ਖਾ ਸਕਦਾ, ਸਾਡੇ ਦੋ ਕੁਲਚੇ ਖਾਣੇ ਬਹੁਤ ਔਖੇ ਆ।
ਅਮਨ ਜੀ, ਮੈਨੂੰ ਦੱਸੋ ਵੀ ਕਹਿੰਦੇ ਜਹਾਜ਼ ਦਾ ਸਫ਼ਰ ਕਰਨਾ ਬੜਾ ਔਖਾ ਵਾ, ਖਾਸ ਕਰਕੇ ਇਸ ਤਰ੍ਹਾਂ ਸਮਾਨ ਲੈ ਕੇ ਜਾਏ। ਅਸੀਂ ਦੇਖਿਆ ਜਦੋਂ ਸਫ਼ਰ ਲੋਕੀ ਕਰਦੇ ਨੇ ਤੇ ਸਮਾਨ ਜਿਹੜਾ ਏਅਰਪੋਰਟ 'ਤੇ ਹੁੰਦਾ ਉਹ ਵੇਟ ਦੇ ਹਿਸਾਬ ਨਾਲ ਹੁੰਦਾ, ਕਈਆਂ ਦਾ ਵੇਟ ਜ਼ਿਆਦਾ ਹੋਵੇ ਸਾਰਾ ਸਮਾਨ ਕੱਢ ਦਿੰਦੇ ਨੇ ਵੀ ਇੰਨੇ ਵੱਧ ਨਹੀਂ ਲੈ ਸਕਦੇ। ਤੁਹਾਡੇ ਕੁਲਚਿਆਂ ਦੀ ਮੰਨ ਲਓ 30 ਕੁਲਚੇ ਲੈ ਕੇ ਜਾਣੇ ਆ, ਕਿੰਨਾ ਵਜਨ ਹੋਣਾ ਚਾਹੀਦਾ ਵਾ, ਕਿਸ ਤਰ੍ਹਾਂ ਲੈ ਕੇ ਜਾਣਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਸਮਾਨ ਉਹਨਾਂ ਨੂੰ ਲੈਣ ਜਾਣ ਵਾਸਤੇ ਕੋਈ ਮੁਸ਼ਕਲ ਤਾਂ ਨਹੀਂ ਆਊਗੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਅਸੀਂ ਪਹਿਲਾਂ ਹੀ ਅਸੀਂ ਵੀ ਪ੍ਰਿਪੇਅਰ ਹੁੰਨੇ ਆ ਔਰ ਜਿਹੜਾ ਗੈਸਟ ਜਾ ਰਿਹਾ ਵਾ ਨਾ, ਉਹਨੂੰ ਵੀ ਪ੍ਰਿਪੇਅਰ ਕਰ ਦਈਦਾ ਵਾ ਕਿ ਤੁਹਾਡੇ ਬਾਏ ਹੈਂਡ ਕੈਬਨ ਵੇਟ ਦੇ ਵਿੱਚ ਜਾਏਗਾ, ਇਹ ਤੁਸੀਂ ਆਪਣੇ ਬੈਗੇਜ ਦੇ ਵਿੱਚ ਨਹੀਂ ਭੇਜ ਸਕਦੇ। ਇਹਨੂੰ ਆਪਣਾ ਕੂਲਿੰਗ ਟੈਂਪਰੇਚਰ ਬਹੁਤ ਜ਼ਰੂਰੀ ਹੈ, ਕਿਤੇ ਧੁੱਪ ਦੇ ਵਿੱਚ ਇਹ ਨਹੀਂ ਜਾ ਸਕਦਾ। ਔਰ ਜਿੰਨੇ ਕੁਲਚਿਆਂ ਦਾ ਆਰਡਰ ਆਵੇ, ਅਸੀਂ ਪਹਿਲਾਂ ਬਾਏ ਵਰਬਲੀ ਉਹਨਾਂ ਨੂੰ ਵੇਟ ਵੀ ਦੱਸ ਦਈਦਾ ਕਿ ਜਦੋਂ ਉਹ ਪੈਕਿੰਗ ਕਰਨ ਤੇ ਉਹਨਾਂ ਵੇਟ ਮਾਈਨਸ ਕਰ ਲੈਣ, ਤੇ ਜਿਹੜਾ ਅਸੀਂ ਬਾਕਸ ਭੇਜਦੇ ਹਾਂ ਉਹਦੇ ਉੱਤੇ ਬਕਾਇਦਾ ਉਸ ਬਾਕਸ ਦਾ ਵੇਟ ਵੀ ਲਿਖ ਕੇ ਭੇਜੀਦਾ।
ਅਮਨ ਜੀ, ਬਾਬੇ ਖੰਡੇ ਵਾਲੇ ਦਾ ਕਿੰਨੀ ਕਿਰਪਾ ਸਮਝਦੇ ਹੋ? ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਬਾਹਰ ਆ, ਉਹਨਾਂ ਦੇ ਗੁਰਦੁਆਰਾ ਸਾਹਿਬ ਬਾਹਰ ਤੋਂ ਅਸੀਂ ਇੱਕ ਰੇਹੜੀ ਲਾਈ ਸੀ, ਮੈਨੂੰ ਅੱਜ ਵੀ ਯਾਦ ਆ, ਤੇ ਰੇਹੜੀ ਤੋਂ ਸਫ਼ਰ ਸ਼ੁਰੂ ਕੀਤਾ ਸੀ, ਅੱਜ ਬੜਾ ਵੱਡਾ ਮਕਾਮ ਹਾਸਲ ਕਰ ਲਿਆ। ਅੱਜ ਅਮਨ ਖਾਲਸੇ ਦਾ ਪੂਰਾ ਵਰਲਡ 'ਚ ਨਾਂ ਹੋ ਗਿਆ। ਕਿੰਨੀ ਕਿਰਪਾ ਸਮਝਦੇ ਹੋ ਬਾਬੇ ਖੰਡੇ ਵਾਲੇ ਦੀ? ਉਹਨਾਂ ਦੇ ਚਰਨ ਛਾਇਆ ਬੈਠੇ ਹੋ, ਕਿੰਨਾ ਕੁ ਹਰ ਟਾਈਮ ਮਹਾਰਾਜ ਨੂੰ ਧਿਆਉਂਦੇ ਤੇ ਕਿੰਨਾ ਕੁ ਮਨ 'ਚ ਯਾਦ ਕਰਦੇ ਹੋ ਵੀ ਮਹਾਰਾਜ ਇੰਨੀ ਕੋਈ ਸੋਚਿਆ ਸੀ ਨਹੀਂ ਸੀ ਜਿੰਨੀ ਔਕਾਤ ਦੇ ਮਹਾਰਾਜ ਨੇ ਮਾਲਕ ਬਣਾ ਦਿੱਤਾ?
ਇਹ ਸੱਚ ਹੈ ਜੀ, ਮੇਰੀ ਔਕਾਤ ਨਾਲੋਂ ਹਜ਼ਾਰਾਂ ਗੁਣਾ ਮੈਨੂੰ ਉਸ ਮਾਲਕ ਨੇ ਮੇਰੇ ਤੇ ਬਖਸ਼ਿਸ਼ ਕੀਤੀ। ਰਹੀ ਗੱਲ ਕਿ ਮੈਂ ਉਹਦਾ ਸ਼ੁਕਰਾਨਾ, ਮੇਰੇ ਕੋਲ ਲਫ਼ਜ਼ ਵੀ ਨਹੀਂ ਹੈਗੇ। ਮੈਂ ਜੋ ਮਰਜ਼ੀ ਕਰ ਲਵਾਂ, ਮੈਂ ਉਹਦਾ ਰਿਣੀ ਰਿਣੀ ਜਿਹੜਾ ਹੈ ਨਾ ਉਹ ਸ਼ੁਕਰਗੁਜ਼ਾਰ ਹੈਗਾ ਵਾਂ। ਮੈਂ ਕਦੀ ਵੀ ਮਤਲਬ ਵੀ ਗੁਰੂ ਸਾਹਿਬ ਦੇ ਅੱਗੇ ਮੈਂ ਉਹਦਾ ਦੇਣ ਨਹੀਂ ਦੇ ਸਕਦਾ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਵੀ ਤੁਹਾਡੀ ਚੌਥੀ ਪੀੜ੍ਹੀ ਹੋ ਗਈ ਹੈ ਇਹ ਕੰਮ ਕਰਦਿਆਂ ਨੂੰ, ਠੀਕ ਹੈ। ਤਾਂ ਅਸੀਂ ਦੇਖਿਆ ਵੀ ਕਈ ਲੋਕ ਹੁੰਦੇ ਨੇ ਆਪਣਾ ਖਾਨਦਾਨੀ ਕੰਮ ਛੱਡ ਦਿੰਦੇ ਨੇ, ਕਹਿੰਦੇ ਅਸੀਂ ਨਹੀਂ ਕਰ ਸਕਦੇ, ਸਾਨੂੰ ਸ਼ਰਮ ਆਉਂਦੀ ਆ, ਜਾਂ ਅਸੀਂ ਹੋਰ ਕੰਮ ਕਰਨਾ, ਲੋਕਾਂ ਦੀ ਗੁਲਾਮੀ ਕਰਦੇ ਨੇ। ਪਰ ਤੁਸੀਂ ਖੁਦ ਰਾਜੇ ਹੋ, ਖੁਦ ਦੇ ਮਾਲਕ ਹੋ, ਚੌਥੀ ਪੀੜ੍ਹੀ ਤੁਹਾਡੀ ਕੰਮ ਕਰ ਰਹੀ ਆ। ਕੀ ਕਹਿਣਾ ਚਾਹੋਗੇ ਜਿਹੇ ਲੋਕਾਂ ਨੂੰ ਜਿਹੜੇ ਖਾਨਦਾਨੀ ਕੰਮ ਛੱਡ ਕੇ ਦਫ਼ਤਰਾਂ ਧੱਕੇ ਖਾਂਦੇ ਫਿਰਦੇ ਜਾਂ ਕਿਸੇ ਦੇ ਗੁਲਾਮ ਹੋ ਕੇ ਕੰਮ ਕਰਦੇ?
ਮੈਂ ਇਹੀ ਕਹਾਂਗਾ ਕਿ ਜਿਹੜੇ ਲੋਕ ਵੀ ਆਪਣੇ ਆਪ ਨੂੰ ਅਸਮਰਥ ਮੰਨਦੇ ਨੇ, ਆਪਣੇ ਆਪ ਨੂੰ ਨੈਗੇਟਿਵ ਬਣਾ ਕੇ ਬੈਠੇ ਨੇ, ਤੁਸੀਂ ਮਿਹਨਤ ਦਾ ਇੱਕ ਮਨ ਬਣਾ ਲਓ, ਜ਼ਰੂਰੀ ਨਹੀਂ ਕਿ ਫੂਡ ਇੰਡਸਟਰੀ 'ਚ ਜਾਓ ਤੁਸੀਂ। ਇਹ ਤੁਹਾਨੂੰ ਮੈਂ ਪ੍ਰੋਫੈਸ਼ਨਲੀ ਹਟ ਕੇ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ। ਤੁਸੀਂ ਇੱਕ ਮਿਹਨਤ ਬਣਾ ਕੇ ਚੱਲੋ, ਤੁਸੀਂ ਰਸਤੇ ਤੇ ਨਿਕਲੋ ਤੇ ਸਹੀ, ਵੇਖਿਓ ਤੁਹਾਨੂੰ ਥੋੜ੍ਹੇ ਜਿਹੇ ਰੋੜਿਆਂ ਬਾਅਦ ਤੁਹਾਨੂੰ ਆਪਣੇ ਆਪ ਹੀ ਫੁੱਲ ਆ ਜਾਣੇ ਤੁਹਾਡੇ ਪੈਰਾਂ ਥੱਲੇ। ਪਹਿਲਾਂ ਤੁਹਾਨੂੰ ਕੰਡੇ ਹੀ ਲੱਗਣੇ ਆ, ਜੇ ਤੁਸੀਂ ਕੰਡੇ ਸਹਾਰ ਸਕਦੇ ਹੋ ਤੇ ਫੁੱਲਾਂ ਦਾ ਆਨੰਦ ਵੀ ਤੁਸੀਂ ਮਾਣੋਗੇ। ਅੱਜ ਮੈਂ ਇੱਕ ਜਾਗਦੀ ਜਿਹੜੀ ਹੈ ਨਾ ਸੂਰਤ ਤੁਹਾਡੇ ਸਾਹਮਣੇ ਖੜ੍ਹਾ ਹੈ। ਮੈਂ ਵੀ ਜ਼ਮੀਨ ਰੇਂਗ ਕੇ 5 ਰੁਪਏ ਦਿਹਾੜੀ ਤੇ ਮੈਂ ਕੰਮ ਕੀਤਾ ਆ, ਤੇ ਮੈਂ ਵੀ ਜਿਨ੍ਹਾਂ ਕੋਲ ਕੰਮ ਕਰਦਾ ਸਾਂ ਉਹਨਾਂ ਕੋਲੋਂ ਛਿੱਤਰ ਵੀ ਖਾਧੇ ਆ ਔਰ ਟ੍ਰੇਨਿੰਗਾਂ ਵੀ ਲਈਆਂ। ਔਰ ਮੇਰੇ ਬਹੁਤ ਚੰਗੇ ਉਸਤਾਦ ਸੀ ਜਿਨ੍ਹਾਂ ਨੇ, ਮੇਰੇ ਫਾਦਰ ਸਾਹਿਬ ਤੇ ਹੈਗੇ ਹੈਗੇ, ਲੇਕਿਨ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਾਹਰ ਵੀ ਭੇਜਿਆ ਕਿ ਘਰ ਤਾਂ ਨਹੀਂ ਸਿੱਖਿਆ ਜਾਣਾ, ਲੇਕਿਨ ਬਾਹਰ ਸਿਖਾਇਆ। ਔਰ ਮੇਰਾ ਸ਼ੌਂਕ ਵੀ ਸੀ। ਔਰ ਜੇ ਕੋਈ ਮੇਰੇ ਕੋਲ ਆਉਣਾ ਚਾਹੁੰਦਾ ਹੈ, ਮੇਰੇ ਕੋਲ ਦੋ ਚੀਜ਼ਾਂ ਲੈ ਕੇ ਆਏ, ਜੇ ਇੱਕ ਮਿਹਨਤ, ਆਪਣਾ ਮਿਹਨਤੀ ਦਿਮਾਗ ਲੈ ਕੇ ਆਵੇ ਔਰ ਆਪਣਾ ਅੰਦਰ ਇਮਾਨਦਾਰ ਲੈ ਕੇ ਆਵੇ। ਇਹ ਦੋ ਚੀਜ਼ਾਂ ਲੈ ਕੇ ਆ ਜਾਓ, ਮੈਂ ਉਹਨੂੰ ਆਪਣੀ ਕਾਪੀ ਬਣਾਉਣ ਦੇ ਵਿੱਚ ਪੂਰੀ ਮਿਹਨਤ ਕਰਾਂਗਾ ਔਰ ਕਿਤੇ ਨਾ ਕਿਤੇ ਆਪਣੇ ਹੀ ਕੰਮ ਦੇ ਵਿੱਚ ਉਹਨੂੰ ਕਿਤੇ ਨਾ ਕਿਤੇ ਫਿੱਟ ਕਰ ਦੇਵਾਂਗਾ।
ਅਮਨਦੀਪ ਜੀ, ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਵੀ ਭੱਠੀ ਵਿੱਚ ਤਪ ਕੇ ਸੋਨਾ ਬਣ ਜਾਂਦਾ ਵਾ, ਇਹ ਹਾਲਾਤ ਤੁਹਾਡੇ ਹੋ ਗਏ ਨੇ। ਹਰ ਟਾਈਮ ਤੰਦੂਰ ਕੋਲ ਤੁਸੀਂ ਖੜ੍ਹ ਕੇ ਕੰਮ ਕੀਤਾ, ਅੱਜ ਸੋਨਾ ਬਣ ਗਏ ਹੋ। ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਅਮਨ ਦਾ ਕਿਸੇ ਨੂੰ ਹੱਥ ਲਾਉਂਦਾ ਤੇ ਜਿਵੇਂ ਪਾਰਸ ਹੱਥ ਲਾਉਂਦਾ ਸੋਨਾ, ਉਹ ਚੀਜ਼ ਬਣ ਜਾਂਦੀ ਆ। ਤੁਹਾਡੇ ਵਿੱਚ ਉਹ ਕੁਆਲਿਟੀ ਹੈਗੀ ਆ।
ਅੱਜ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜਿਹੜੇ ਆਰਡਰ ਆਉਂਦੇ ਨਾ, ਜਿਹੜੇ ਮੇਰੇ ਕੋਲ ਮੇਰੇ ਗੱਲੇ 'ਚ ਪੈਸੇ ਪੈਂਦੇ ਨਾ, ਉਹ ਸੋਨੇ ਦੇ ਕਾਗਜ਼ ਆ ਤੇ ਸੋਨੇ ਦੀਆਂ ਠਿੱਕਰੀਆਂ ਆਉਣ ਡੀਆਂ। ਉਹ ਰੁਪਈਏ ਤੇ ਠਿੱਪੇ ਨਹੀਂ ਆਣ ਡੇ, ਉਹ ਸੋਨੇ ਦੀਆਂ ਮੋਹਰਾਂ ਹੀ ਆਣ ਡੀਆਂ ਵਾ ਬਸ, ਹਨਾ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਖਾਸ ਕਰਕੇ ਜਿਹੜੇ ਪੰਜਾਬੀ ਨੇ ਵਿਦੇਸ਼ਾਂ ਵਿੱਚ ਬੈਠੇ ਨੇ, ਜਿਨ੍ਹਾਂ ਕਿਤੇ ਜੀ ਕਰ ਪੈਂਦਾ ਪੰਜਾਬ ਵਿੱਚ ਕੁਲਚਿਆਂ ਨੂੰ, ਖਾਸ ਕਰਕੇ ਅੰਮ੍ਰਿਤਸਰ ਕੁਲਚਿਆਂ ਨੂੰ, ਪਰ ਉਹ ਵਿਦੇਸ਼ਾਂ ਦੀ ਧਰਤੀ ਤੇ ਆ, ਕਹਿੰਦੇ ਮੋਹ ਬੜਾ ਮਾੜਾ ਵਿਦੇਸ਼ਾਂ ਦਾ, ਵਾਪਸ ਨਹੀਂ ਆਇਆ ਜਾਂਦਾ, ਸਮੁੰਦਰੋਂ ਪਾਰ ਆ, ਤੇ ਉਹ ਜੇਕਰ ਜੀ ਕਰ ਪਏ ਉਹਨਾਂ ਦਾ ਕੁਲਚਾ ਖਾਣ ਨੂੰ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਪਿਆਰ ਨਾਲ ਸੱਦਾ ਦਿੰਦਾ ਵਾਂ, ਮੇਰੇ ਅੰਮ੍ਰਿਤਸਰ 'ਚ ਵੀ, ਅੰਮ੍ਰਿਤਸਰ ਤੋਂ ਬਾਹਰ ਦੇ ਵੀ ਔਰ ਵਿਦੇਸ਼ਾਂ ਵਾਲਿਆਂ ਨੂੰ ਵੀ। ਤੁਸੀਂ ਜਦੋਂ ਵੀ ਕਿਤੇ ਬਾਹਰ ਖਾਣਾ ਮੰਗਾਉਣਾ ਚਾਹੋ, ਠੀਕ ਹੈ, ਉਹ ਤੁਹਾਡਾ ਕੋਈ ਸੱਜਣ ਮਿੱਤਰ ਜਾਂ ਕੋਈ ਫੈਮਿਲੀ ਮੈਂਬਰ ਅੰਮ੍ਰਿਤਸਰ ਆ ਰਿਹਾ ਜਾਂ ਦਿੱਲੀ ਏਅਰਪੋਰਟ, ਉਹ ਕਿਤੇ ਵੀ ਹੈਗਾ ਵਾ, ਉਹ ਸਾਨੂੰ ਸਿਰਫ ਫੋਨ ਕਰ ਦਿਓ, ਅਸੀਂ ਉਸ ਤੱਕ ਆਪਣਾ ਬਾਕਸ ਪੁੱਜਦਾ ਕਰ ਦਾਂਗੇ। ਜਦੋਂ ਫਲਾਈ ਕਰਨਾ ਵਾ, ਫਲਾਈ ਉਹ ਆਪ ਹੀ ਲੈ ਕੇ ਜਾਣਗੇ। ਤੇ ਇੰਡੀਆ ਦੇ ਵਿੱਚ ਤੁਸੀਂ ਜਿੱਥੋਂ ਤੱਕ ਟ੍ਰੇਨ ਜਾ ਰਹੀ ਆ ਔਰ ਜਿੱਥੋਂ ਤੱਕ ਬੱਸ ਜਾ ਰਹੀ ਆ, ਅਸੀਂ ਉੱਥੋਂ ਤੱਕ ਕੁਲਚਾ ਪਹੁੰਚਾਵਾਂਗੇ ਜੀ।
ਤੇ ਮੈਨੂੰ ਦੱਸੋ ਅਮਨ ਜੀ, ਹੁਣ ਤੱਕ ਕਿੰਨੀਆਂ ਕੰਟਰੀਆਂ ਤੁਹਾਡਾ ਕੁਲਚਾ ਜਿਹੜਾ ਜਾ ਚੁੱਕਿਆ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਾਫੀ ਕੰਟਰੀਆਂ, ਤਕਰੀਬਨ ਜੋ ਸਿਸਟਮ ਦੇ ਵਿੱਚ ਹੈਗਾ 20-25 ਕੰਟਰੀਆਂ ਦੇ ਵਿੱਚ ਚੱਲ ਗਿਆ ਤੇ ਰਿਪੀਟ ਆਰਡਰ ਵੀ ਆਉਂਦਾ। ਕੋਈ ਅੰਮ੍ਰਿਤਸਰ ਆਂਦਾ, ਮੈਂ ਬਾਹਰ ਹੈਗਾ ਤੇ ਮੇਰਾ ਕੋਈ ਦੋਸਤ ਗਿਆ ਤੇ ਮੈਂ ਸਪੈਸ਼ਲੀ ਕਹਿੰਦਾ, ਭਈ ਅੰਮ੍ਰਿਤਸਰੋਂ ਤੈਨੂੰ ਇੱਕ ਪਾਰਸਲ ਕੁਲਚਿਆਂ ਦਾ ਮਿਲਣਾ ਹੀ, ਤੂੰ ਉੱਥੋਂ ਲੈ ਕੇ ਆਣਾ ਹੀ, ਤੇਰੇ ਤੱਕ ਪਹੁੰਚ ਦੇਗਾ। ਮਤਲਬ ਵੀ ਇਸ ਤਰ੍ਹਾਂ ਲੋਕਾਂ ਤੱਕ ਸਾਡੀ ਇੱਕ ਪਹਿਚਾਣ ਖੜੀ ਹੋ ਗਈ ਕਿ ਅੰਮ੍ਰਿਤਸਰ 'ਚ ਇੱਕ ਬੰਦਾ ਐਸਾ ਹੈਗਾ ਵਾ ਜੋ ਲੋਕਲ ਇੰਡੀਆ 'ਚ ਤੇ ਇੰਡੀਆ ਤੋਂ ਬਾਹਰ ਆਪਣੇ ਕੁਲਚੇ ਪਹੁੰਚਾ ਰਿਹਾ ਹੈ।
ਤੇ ਮੈਨੂੰ ਇਸ ਅਮਨ ਜੀ, ਅਸੀਂ ਦੇਖਿਆ ਵੀ ਬਾਹਰਲੇ ਵਿਦੇਸ਼ਾਂ ਵਿੱਚ ਤੇ ਉੱਥੇ ਜਿਹੜਾ ਤੰਦੂਰ ਨਹੀਂ ਹੁੰਦਾ, ਖਾਸ ਕਰਕੇ ਇਹ ਜਿਹੜਾ ਕੁਲਚਾ ਵਾ ਤੰਦੂਰ ਵਾਲਾ ਕੁਲਚਾ ਕਹਿੰਦਾ ਇਹਨੂੰ ਖਾਸ ਕਰਕੇ, ਤੇ ਉੱਥੇ ਤੰਦੂਰ ਨਹੀਂ ਹੁੰਦਾ, ਫਿਰ ਕਿਸ ਤਰ੍ਹਾਂ ਉਹ ਇਹਨਾਂ ਨੂੰ ਤਿਆਰ ਕਰਨ?
ਹਾਂਜੀ ਹਾਂਜੀ, ਇਹ ਤੰਦੂਰੀ ਹੈ। ਹਾਂ
ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਲੋਕਾਂ ਦਾ ਬੜਾ ਮਨ 'ਚ ਸਵਾਲ ਹੋਊਗਾ ਵੀ ਜੇਕਰ ਕੁਲਚਾ ਮੰਗਾ ਲੈਂਦੇ, ਇਹਨੂੰ ਖਾਣਾ ਕਿੱਦਾਂ ਵਾ, ਕਿਸ ਤਰ੍ਹਾਂ ਕਰਨਾ?
ਜੀ ਜੀ
ਕਿਉਂਕਿ ਅਸੀਂ ਦੇਖਿਆ ਲੋਕ ਸ਼ਾਇਦ ਭੁਲੇਖੇ ਨਾਲ ਓਵਨ 'ਤੇ ਕਰ ਲੈਣ ਜਾਂ ਗੈਸ 'ਤੇ ਕਰ ਲੈਣ ਜਾਂ ਹੋਰ ਤਰ੍ਹਾਂ ਕਰ ਲੈਣ। ਕਿਸ ਤਰ੍ਹਾਂ ਇਹਨੂੰ ਤਿਆਰ ਕਰਨ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਜੀ, ਤੁਸੀਂ ਜਦੋਂ ਆਰਡਰ ਕਰੋਗੇ, ਤੁਹਾਡੇ ਕੋਲ ਚਾਹੇ ਅੰਮ੍ਰਿਤਸਰ ਜਾਂ ਅੰਮ੍ਰਿਤਸਰ ਤੋਂ ਬਾਹਰ ਕਿਤੇ ਵੀ ਸਾਡਾ ਬਾਕਸ ਪਹੁੰਚਦਾ ਹੈ। ਉਹ ਬਾਕਸ ਨੂੰ ਜਦੋਂ ਓਪਨ ਕਰੋਗੇ, ਸਾਡੀ ਉਹਦੇ ਉੱਤੇ ਇੱਕ ਸਕੈਨਰ ਆਏਗਾ। ਉਹ ਸਕੈਨ ਕਰਕੇ ਉਸ ਵੀਡੀਓ ਨੂੰ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਇੱਕ ਵਾਰੀ ਦੇਖ ਲੈਣਾ। ਜਦੋਂ ਤੁਸੀਂ ਵੀਡੀਓ ਦੇਖ ਲੋਗੇ, ਤੁਹਾਡੇ ਕੋਲੋਂ ਜਿਸ ਤਰ੍ਹਾਂ ਅਸੀਂ ਕੁਲਚਾ ਤਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਤੁਸੀਂ ਉਹ ਕੁਲਚਾ ਤਿਆਰ ਕਰ ਲੋਗੇ ਆਪਣੇ ਘਰ। ਮੈਨੂੰ ਤੁਹਾਡੀ ਕਿਚਨ 'ਚ ਕੀ ਚਾਹੀਦਾ ਵਾ ਕੁਲਚਾ ਤਿਆਰ ਕਰਨ ਲਈ? ਇੱਕ ਫੂਡ ਪੈਨ ਚਾਹੀਦਾ, ਇੱਕ ਤਵਾ ਨੌਨ ਸਟਿਕ ਚਾਹੀਦਾ, ਦੇਸੀ ਘਿਓ, ਮੱਖਣ ਤੇ ਨਮਕ, ਮਿਰਚ ਤੇ ਪਾਣੀ ਚਾਹੀਦਾ। ਹੋਰ ਮੈਨੂੰ ਕੋਈ ਲੋੜ ਨਹੀਂ। ਬਾਕੀ ਤੁਹਾਡੇ ਖਾਣੇ ਦੇ ਬਰਤਨ ਹੋਣਗੇ, ਬਸ ਜੀ।
ਤਵੇ ਤਾਂ ਹੋਊਗਾ।
ਤਵੇ ਤੇ ਕੁਲਚਾ ਤਿਆਰ ਹੋ ਗਿਆ। OTG, air fryer, ਉਹ ਮਾਈਕਰੋ ਦੇ ਵਿੱਚ, ਤਿੰਨਾਂ 'ਚ ਨਹੀਂ। ਸਿਰਫ ਜੇ ਸਵਾਦ ਲੈਣਾ ਹੈ ਉਹਨੂੰ ਸਮੂਥ ਲੈਂਸ, ਜਿਸ ਤਰ੍ਹਾਂ ਸਾਡਾ ਇੱਕ ਸਲੋਗਨ ਹੈਗਾ "Crispy outside and softy inside", ਇਸ ਚੀਜ਼ ਨੂੰ ਸਾਡਾ ਇੱਕ ਸਲੋਗਨ ਬਣ ਚੁੱਕਿਆ ਔਰ ਉਸ ਤਰ੍ਹਾਂ ਹੀ ਸਵਾਦ ਤੁਸੀਂ ਬਾਹਰੋਂ ਬਹੁਤ ਖਸਤਾ ਲਓਗੇ, ਅੰਦਰੋਂ ਸੌਫਟੀ ਹੋਏਗਾ ਸਾਡਾ ਕੁਲਚਾ।
ਤੇ ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜੇ ਸਾਡੇ ਲੋਕ ਨੇ, ਤੇ ਮੈਂ ਜਿਵੇਂ ਗੱਲ ਕੀਤੀ ਵੀ ਮਨਪਸੰਦ ਹੁੰਦਾ ਚੀਜ਼ ਨੂੰ, ਕੁਲਚੇ ਨੂੰ ਖਾਸ ਕਰਕੇ ਮੰਗ ਕਰਦੇ ਆ ਪੰਜਾਬ 'ਚ ਕੁਲਚੇ ਦੀ। ਤੇ ਮੈਨੂੰ ਉਸ ਵਾਰ ਅਸੀਂ ਦੇਖਿਆ ਤੁਸੀਂ ਇਹ ਬਾਕਸ ਤਿਆਰ ਕੀਤਾ ਕੁਲਚਿਆਂ ਦਾ, ਤਾਂ ਉਹਦੇ ਵਿੱਚ ਤੁਸੀਂ ਇੱਕ ਸਮਾਨ ਵੀ ਰੱਖਿਆ ਵਾ, ਉਹ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਹੜੀ ਇੱਕ ਉਹ ਚੀਜ਼ ਦੇ ਨਾਲ ਕੀ ਖਰਾਬ ਨਹੀਂ ਹੁੰਦਾ ਜਾਂ ਵੇਸਟ ਨਹੀਂ ਹੁੰਦਾ, ਕੀ ਹੁੰਦਾ ਪੈਕੇਟ ਜਿਹੜਾ ਰੱਖਿਆ ਜਿਹੜਾ?
ਅੱਛਾ, ਹਾਂਜੀ, ਇੱਕ ਪੈਕੇਟ। ਹਾਂਜੀ, ਉਹ ਜਿਹੜਾ ਅਸੀਂ ਇੱਕ ਪੈਕੇਟ ਦਿਖਾਇਆ ਗਿਆ ਨਾ, ਉਹ ਸਿਰਫ ਨਾ ਕਈ ਫੂਡ 'ਚ ਵਿੱਚ ਪੈ ਜਾਂਦਾ। ਉਹ ਪੈਕੇਟ ਨਾ ਯੂਜ਼ ਵਾਲਾ ਨਹੀਂ ਹੁੰਦਾ, ਉਹ ਸਿਰਫ ਉਹਦੀ ਸ਼ੈਲਫ ਨੂੰ ਸਿਕਿਉਰ ਕਰਦਾ ਹੈ। ਉਹ ਪੈਕੇਟ ਖਾਣ ਵਾਸਤੇ ਨਹੀਂ ਆ, ਕਿਸੇ ਯੂਜ਼ ਵਾਸਤੇ ਨਹੀਂ। ਬਕਾਇਦਾ ਉੱਤੇ ਪੈਕੇਟ ਤੇ ਲਿਖਿਆ ਵੀ "Not for use in food". ਉਹ ਸਿਰਫ ਉਹਦੀ ਸ਼ੈਲਫ ਲਾਈਫ ਨੂੰ ਅਗਰ ਕੋਈ ਸਮੈਲ ਕਰੇ ਤਾਂ ਉਹ ਉਹਨੂੰ ਅਬਜ਼ਰਵ ਕਰ ਲੈਂਦਾ ਪੈਕੇਟ, ਉਹਦੇ 'ਚ ਇੰਨੀ ਤਾਕਤ ਹੈਗੀ ਹੈ।
ਅਮਨ ਜੀ, ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਵੀ ਪੰਜਾਬੀਆਂ ਦੀ ਮਿਹਨਤ ਬੋਲਦੀ ਆ, ਪੰਜਾਬੀਆਂ ਦਾ ਨਾਂ ਬੋਲਦਾ, ਅੱਜ ਤੁਹਾਡਾ ਨਾਂ ਬੋਲਦਾ ਕਹਿੰਦੇ ਵਿਦੇਸ਼ਾਂ ਦੀ ਧਰਤੀ ਤੇ ਖਾਲਸਾ ਕੁਲਚੇ ਵਾਲਾ। ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਵਿਦੇਸ਼ਾਂ ਦੀ ਧਰਤੀ ਤੋਂ ਫੋਨ ਆਉਂਦੇ ਨੇ ਤੇ ਰਿਸ਼ਤੇਦਾਰ ਭੈਣ ਭਰਾ ਵੀ ਕਹਿੰਦੇ ਨੇ ਵੀ ਫਕਰ ਨਾਲ ਵੀ ਸਾਡਾ ਮੁੰਡਾ ਵਾ, ਸਾਡਾ ਪੁੱਤ ਆ, ਸਾਡਾ ਰਿਸ਼ਤੇਦਾਰ ਆ, ਕਿਉਂਕਿ ਅਸੀਂ ਦੇਖਿਆ ਵੀ ਬੜੀ ਮਿਹਨਤ ਕੀਤੀ ਆ। ਜਦੋਂ ਨਹੀਂ ਸੀ ਇੰਨੀ ਮਿਹਨਤ ਕੀਤੀ, ਇਹਨੇ ਨਹੀਂ ਸੀ ਮੁਕਾਮ ਤੱਕ ਪਹੁੰਚੇ, ਤੇ ਕਈ ਰਿਸ਼ਤੇਦਾਰ ਵੀ ਮੈਨੂੰ ਲੱਗਦਾ ਹੋਊਗਾ ਕਈ ਬੜੇ ਸੋਚਦੇ ਹੋਣਗੇ, ਦੱਸਣ ਲੱਗਿਆ ਵੀ ਯਾਰ ਸਾਡਾ ਫਲਾਣਾ ਰਿਸ਼ਤੇਦਾਰ ਕੁਲਚੇ ਲਾਉਂਦਾ, ਬੜੇ ਲੋਕ ਸ਼ਰਮ ਵੀ ਮਹਿਸੂਸ ਕਰਦੇ ਮੈਨੂੰ ਲੱਗਦਾ ਚੀਜ਼ ਨੂੰ ਲੈ ਕੇ। ਪਰ ਅੱਜ ਨਾਂ ਬਣਾ ਲਿਆ, ਅੱਜ ਕਹਿੰਦੇ ਖਾਲਸੇ ਦਾ ਪੂਰਾ ਨਾਂ ਆ। ਅੱਜ ਕਿੰਨਾ ਕੁ ਫਕਰ ਨਾਲ ਕਹਿੰਦੇ ਉਹ ਰਿਸ਼ਤੇਦਾਰ ਸੀ ਜਿਹੜੇ ਕਿਸੇ ਟਾਈਮ ਨਾਮ ਨਹੀਂ ਲੈਂਦੇ ਸੀ, ਅੱਜ ਟੌਰ ਨਾਲ ਕਹਿੰਦੇ ਯਾਰ ਸਾਡੇ ਰਿਸ਼ਤੇਦਾਰ ਆ ਕੈਨੇਡਾ 'ਚ ਕੁਲਚੇ ਗਏ ਸੀ, ਸਾਡੇ ਦੇ ਕੈਨੇਡਾ ਅਮਰੀਕਾ 'ਚ ਗਏ ਆ। ਕੀ ਕਹਿਣਾ ਚਾਹੋਗੇ ਜੀ?
ਚਲੋ, ਅੱਜ ਤੁਹਾਡੇ ਥਰੂ ਮੈਂ ਇੱਕ ਸੱਚ ਉਹਨਾਂ ਤੱਕ ਪਹੁੰਚਾਉਣਾ ਚਾਹ ਰਿਹਾ ਵਾਂ। ਜਦੋਂ ਸਾਡੇ ਤੇ ਵਕਤ ਸੀ, 2000 ਪਹਿਲਾਂ ਦੀ ਗੱਲ ਕਰਦਾ ਵਾਂ, ਤੇ ਉਦੋਂ ਲੋਕੀ ਸਾਡੇ ਨਾਲ ਮਿਲਣਾ ਵੀ ਨਹੀਂ ਪਸੰਦ ਕਰਦੇ ਤੇ ਕਿਤੇ ਇਹ ਨਾ ਕਹਿ ਦੇਣ, ਕਿਤੇ ਕੋਈ ਮੰਗ ਨਾ ਪਾ ਦੇਣ। ਤੇ ਅੱਜ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੋਈ ਆ, ਅੱਜ ਉਹ ਲੋਕ ਮਿਲਣ ਆ ਰਹੇ ਨੇ, ਉਹ ਲੋਕ ਮੇਰੇ ਨਾਲ ਬੈਠਣਾ ਚਾਹ ਰਹੇ, ਮੇਰੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ, ਜਿਹੜੇ ਲੋਕ ਮੇਰੇ ਤੋਂ ਭੱਜਦੇ ਹੁੰਦੇ ਸੀ ਕਿ ਇਹ ਤੇ ਮਤਲਬ ਵੀ ਇਹਦੇ ਨਾਲ ਤੇ ਖਤਮ ਹੈ ਕਹਾਣੀ।
ਖਾਲਸਾ ਜੀ, ਅਸੀਂ ਬਿਲਕੁਲ ਇਹ ਗੱਲ ਸੱਚਾਈ ਵਾਲੀ ਗੱਲ ਦਰਸ਼ਕਾਂ ਨੂੰ ਸਾਂਝਾ ਕਰਾਂਗਾ, ਕਿਉਂਕਿ ਅਕਸਰ ਅਸੀਂ ਵੇਖਣ ਨੂੰ ਮਿਲਦਾ, ਕਿਉਂਕਿ ਰਿਸ਼ਤੇਦਾਰ ਜੇ ਇੱਕ ਗੱਡੀ 'ਚ ਆਉਂਦਾ ਨਾ ਤੇ ਉਹ ਕਿਸੇ ਨੂੰ ਕਹਿ ਨਹੀਂ ਸਕਦਾ ਵੀ ਯਾਰ ਮੇਰਾ ਰਿਸ਼ਤੇਦਾਰ ਉਹ ਕੁਲਚਿਆਂ ਦੀ ਰੇਹੜੀ ਲਾਈ ਉਹਨੇ ਸ਼ਹੀਦਾਂ ਸਾਹਿਬ ਦੇ ਬਾਹਰ। ਬੜੇ ਲੋਕ ਸ਼ਰਮ ਮਹਿਸੂਸ ਕਰਦੇ ਨੇ, ਭਾਵੇਂ ਬੜਾ ਵੱਡਾ ਤੁਸੀਂ ਕਾਰੀਗਰ ਹੋ, ਪਰਮਾਤਮਾ ਦਾ ਗੁਣ ਹੈ ਤੁਹਾਡੇ ਵਿੱਚ, ਭਾਵੇਂ ਚੌਥੀ ਪੀੜ੍ਹੀ ਕੰਮ ਤੁਹਾਡੀ ਕਰਦੀ ਹੈ, ਪਰ ਲੋਕ ਕਈ ਅਜਿਹੇ ਹੋ ਜਾਂਦੇ ਨੇ, ਉਹ ਚਾਹੇ ਬਾਊ ਟਾਈਪ ਹੋਣ ਜਾਂ ਵੱਡੀ ਟਾਈਪ ਹੋਣ, ਪਰ ਉਹ ਕਹਿਣਗੇ ਸ਼ਰਮ ਮਹਿਸੂਸ ਕਰਦੇ ਨੇ। ਪਰ ਅੱਜ ਫਖਰ ਨਾਲ ਕਿੰਨਾ ਕੁ ਮਹਿਸੂਸ ਕਰਦੇ ਨੇ ਵੀ ਯਾਰ ਅਮਨ ਖਾਲਸਾ ਸਾਡਾ ਰਿਸ਼ਤੇਦਾਰ ਆ, ਸਾਡਾ ਭੈਣ ਭਰਾ ਵਾ।
ਦੇਖੋ, ਮੈਂ ਆਪਣੀ ਗੱਲ ਕਰਾਂ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਡੀ ਰੇਹੜੀ ਹੀ ਹੈਗੀ ਸੀ। ਸਾਡੀ ਜਿਹੜੀ ਔਕਾਤ ਸ਼ੁਰੂ ਹੋਈ ਆ, ਸਾਡਾ ਸਫ਼ਰ ਸ਼ੁਰੂ ਹੋਇਆ, ਉਹ ਰੇਹੜੀ ਤੋਂ ਹੀ ਸ਼ੁਰੂ ਹੋਇਆ। ਤੇ ਮੈਂ ਰਹਿੰਦੇ ਸਾਹ ਤੱਕ ਆਪਣੇ ਬੱਚਿਆਂ ਤੱਕ ਵੀ ਸਮਝਾਇਆ ਕਿ ਜਿੱਥੋਂ ਸਾਨੂੰ ਰੋਟੀ ਸ਼ੁਰੂ ਹੋਈ ਹੈ ਨਾ, ਉਹਦੀ ਕਦਰ ਜ਼ਰੂਰ ਕਰਿਓ। ਅੱਜ ਅਸੀਂ ਭਾਵੇਂ ਜਿੰਨੇ ਮਰਜ਼ੀ ਉੱਤੇ ਚਲੇ ਗਏ ਆ, ਲੇਕਿਨ ਸਾਡੀ ਜਾਗ ਜਿਹੜੀ ਆ ਉਹ ਸਾਡੀ ਰੇਹੜੀ ਹੀ ਹੈਗੀ ਆ, ਉਹਦੀ ਕਦਰ ਆਪਣੇ ਅੰਦਰ ਜ਼ਰੂਰ ਰੱਖਿਓ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅਮਨ ਖਾਲਸਾ ਜੀ, ਜਿਹੜੇ ਕਿ ਖਾਲਸਾ ਕੁਲਚੇ ਵਾਲੇ ਨੇ। ਤੁਸੀਂ ਦੇਖਿਆ ਅੱਜ ਪੰਜਾਬੀਆਂ ਨੇ ਪੂਰਾ ਨਾਂ ਰੋਸ਼ਨ ਕਰ ਦਿੱਤਾ ਅਤੇ ਹਮੇਸ਼ਾ ਫਖਰ ਨਾਲ ਕਹਿੰਦਾ ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣੇ ਝੰਡੇ ਜਿਹੜੇ ਬੁਲੰਦੀ ਦੇ ਕਰ ਦਿੰਦੇ ਨੇ ਤੇ ਆਪਣਾ ਸਿੱਕਾ ਜਿਹੜਾ ਚਲਾਉਂਦੇ ਨੇ। ਤੁਸੀਂ ਦੇਖਿਆ ਅੱਜ ਅਮਨ ਜੀ ਜਿਹੜੇ ਖਾਲਸਾ ਵਾਲੇ ਨੇ, ਜਿਹੜੇ ਕੁਲਚਿਆਂ ਵਾਲੇ, ਇਹਨਾਂ ਦਾ ਸਿੱਕਾ ਜਿਹੜਾ ਵਿਦੇਸ਼ਾਂ ਦੀ ਧਰਤੀ ਚੱਲ ਰਹੇ ਨੇ। ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਨੇ ਜਾਂ ਜਿਹੜੇ ਕੈਨੇਡਾ ਧਰਤੀ ਤੇ ਬੈਠੇ, ਉਹ ਨਹੀਂ ਪੰਜਾਬ ਆ ਸਕਦੇ, ਅੰਮ੍ਰਿਤਸਰ ਸਾਹਿਬ ਆ ਸਕਦੇ, ਪਰ ਕੁਲਚੇ ਜਿਹੜੇ ਉਹਨਾਂ ਨੂੰ ਘਰ ਬੈਠੇ ਹੀ ਉੱਥੇ ਵਿਦੇਸ਼ਾਂ 'ਚ ਮਿਲਣਗੇ। ਅਮਨ ਜੀ ਨੇ ਇੱਕ ਤਰ੍ਹਾਂ ਸੈਟਅਪ ਤਿਆਰ ਕਰ ਦਿੱਤਾ ਵੀ ਕੁਲਚੇ ਤੁਹਾਡੇ ਮਨਪਸੰਦ ਦੇ, ਆਲੂ ਵਾਲਾ ਕੁਲਚਾ, ਗੋਭੀ ਵਾਲਾ ਕੁਲਚਾ, ਜਿਸ ਤਰ੍ਹਾਂ ਦੇ ਕੁਲਚੇ ਦੀ ਫਰਮਾਇਸ਼ ਕਰੋਗੇ ਤੁਹਾਨੂੰ ਘਰ ਬੈਠੇ ਕੁਲਚੇ ਮਿਲਣਗੇ, ਤੁਹਾਨੂੰ ਕਿਸੇ ਚੀਜ਼ ਦੀ ਮੁਸ਼ਕਲ ਨਹੀਂ ਆਊਗੀ। ਤੁਸੀਂ ਦੇਖਿਆ ਹੁਣ ਜਦੋਂ ਕਿਤੇ ਫੰਕਸ਼ਨ ਹੁੰਦਾ, ਕੋਈ ਪਾਰਟੀ ਹੁੰਦੀ ਆ, ਤੇ ਅਮਨ ਖਾਲਸਾ ਜੀ ਨੂੰ ਕੈਨੇਡਾ 'ਚ ਫੋਨ ਆਉਂਦਾ ਵੀ ਭਾਈ 100 ਕੁਲਚੇ ਦਾ ਆਰਡਰ ਦੇ ਦਿਓ। ਰੇਹੜੀ ਤੋਂ ਸਫ਼ਰ ਸ਼ੁਰੂ ਕੀਤਾ ਸੀ ਅੱਜ, ਤੇ ਅੱਜ ਜਹਾਜ਼ ਤੱਕ ਸਫ਼ਰ ਜਿਹੜਾ ਉਹ ਪੂਰਾ ਹੋ ਗਿਆ। 27 ਕੰਟਰੀਆਂ ਤੋਂ ਵੱਧ ਜਿਹੜੇ ਕੁਲਚੇ ਜਿਹੜੇ ਅਮਨ ਖਾਲਸਾ ਜੀ ਨੇ ਹੁਣ ਤੱਕ ਪਹੁੰਚਾ ਚੁੱਕੇ ਨੇ। ਸਿਰਫ ਮਿਹਨਤ ਕੀਤੀ ਆ, ਕਦੀ ਵੀ ਮਿਹਨਤ ਤੋਂ ਭੱਜੇ ਨਹੀਂ ਅਤੇ ਨਾ ਹੀ ਆਪਣੇ ਆਪ ਨੂੰ ਕਦੀ ਇਹਨਾਂ ਨੇ ਕੰਮ ਨੂੰ ਮਾੜਾ ਚੰਗਾ ਸਮਝਿਆ ਵੀ ਸ਼ਰਮ ਆਉਂਦੀ ਆ, ਰੇਹੜੀ ਕੰਮ ਕਿਸ ਤਰ੍ਹਾਂ ਕਰਾਂਗੇ। ਅਸੀਂ ਦੇਖਿਆ ਅੱਜ ਕੱਲ੍ਹ ਦੇ ਲੋਕ ਜਿਹੜੇ ਖਾਸ ਕਰ ਬੱਚੇ ਜਿਹੜੇ ਨੇ ਉਹ ਰੇਹੜੀ 'ਤੇ ਕੰਮ ਕਰਨ ਲੱਗਿਆ ਬੜਾ ਸ਼ਰਮ ਮਹਿਸੂਸ ਕਰਦੇ ਆ ਵੀ ਰਿਸ਼ਤੇਦਾਰ ਕੀ ਕਹਿਣਗੇ, ਲੋਕ ਕੀ ਕਹਿਣਗੇ। ਪਰ ਅਮਨ ਖਾਲਸਾ ਜੀ ਨੇ ਚੌਥੀ ਪੀੜ੍ਹੀ ਆ, ਚੌਥੀ ਪੀੜ੍ਹੀ ਅੱਜ ਨਾਂ ਕਮਾਇਆ। ਉਹਨਾਂ ਦਾ ਕਹਿਣਾ ਵੀ ਮੇਰੇ ਦਾਦਾ ਜੀ ਦਾ ਨਾਂ ਸੀ ਖਾਲਸਾ ਜੀ। ਅੱਜ ਫਖਰ ਨਾਲ ਅਸੀਂ ਕਹਿੰਦੇ ਆ ਵੀ ਖਾਲਸਾ ਕੁਲਚਿਆਂ ਦਾ ਨਾਂ ਪੂਰੇ ਵਰਲਡ 'ਚ ਆ। ਇਸ ਕਰਕੇ ਪੰਜਾਬੀ ਆਪਣੇ ਨਾਂ ਨਾਲ ਜਾਣੇ ਜਾਂਦੇ ਨੇ, ਜਿਸ ਤਰ੍ਹਾਂ ਕਿ ਅਮਨ ਖਾਲਸਾ ਜੀ। ਇਸ ਕਰਕੇ ਵਧਾਈ ਦੇ ਪਾਤਰ ਬਣਦੇ ਨੇ। ਪੰਜਾਬੀਆਂ ਦੀ ਸ਼ਾਨ ਜਿਹੜੀ ਉੱਚੀ ਕੀਤੀ ਅਮਨ ਖਾਲਸਾ ਜੀ ਨੇ, ਸਾਨੂੰ ਵੀ ਪੰਜਾਬੀ ਹੋਣ ਤੇ ਮਾਣ ਆ ਅਤੇ ਇਹਨਾਂ ਨੂੰ ਵੀ ਜਿਹੜਾ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਇਹਨਾਂ ਦਾ ਜਿਹੜਾ ਹੱਥ ਦੇ ਬਣਾਏ ਹੋਏ ਕੁਲਚੇ ਵਿਦੇਸ਼ਾਂ ਦੀ ਧਰਤੀ ਵੀ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਲਈ ਅੰਮ੍ਰਿਤਸਰ।